ਪਸ਼ੂਆਂ ਦੇ ਵਾੜੇ 'ਚ ਪਏ ਵਿਅਕਤੀ ਦਾ ਬੇਰਹਿਮੀ ਨਾਲ ਕਤਲ ਕਰਨ ਤੋਂ ਬਾਅਦ ਮੰਜੇ ਨਾਲ ਬੰਨਿਆ। ਵਾੜੇ 'ਚ ਬੱਝੇ ਦਰਜਨ ਦੇ ਕਰੀਬ ਭੇਤ ਭਰੇ ਹਾਲਾਤਾਂ ਵਿੱਚ ਪਸ਼ੂ ਲਾਪਤਾ। ਜ਼ਿਲ੍ਹਾ ਹੁਸ਼ਿਆਰਪੁਰ ਦੇ ਕਾਲੀ ਰਾਤ ਵਜੋਂ ਖਬਰ ਜ਼ਿਲ੍ਹਾ ਹੁਸ਼ਿਆਰਪੁਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਵੱਖ-ਵੱਖ ਥਾਵਾਂ ਤੇ ਇੱਕ ਲੜਕੀ ਸਮੇਤ ਤਿੰਨ ਵਿਅਕਤੀ ਕਤਲ ਕਰ ਦਿੱਤੇ ਗਏ। ਤੀਜਾ ਜ਼ਿਲ੍ਹੇ ਦੇ ਥਾਣਾ ਮੈਟਿਆਣਾ ਅਧੀਨ ਪੈਂਦੇ ਪਿੰਡ ਸਾਰੀ ਵਿਖੇ ਵਾਪਰਿਆ, ਜਦੋਂ ਪਿੰਡ ਦੇ ਬਾਰ-ਬਾਰ ਆਪਣੇ ਪਸ਼ੂਆਂ ਦੇ ਵਾੜੇ ਵਿੱਚ ਸੁੱਤੇ ਪਏ ਵਿਅਕਤੀ ਦਾ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਮ੍ਰਿਤਕ ਦੇ ਸਾਥੀ ਦੀ ਕੁੱਟਮਾਰ ਕਰਕੇ ਉਸ ਨੂੰ ਵੀ ਗੰਭੀਰ ਜ਼ਖਮੀ ਕਰ ਦਿੱਤਾ ਗਿਆ, ਜਿਸ ਨੂੰ ਸਿਵਲ ਹਸਪਤਾਲ ਹੁਸ਼ਿਆਰਪੁਰ ਵਿਖੇ ਦਾਖਲ ਕਰਵਾਇਆ ਗਿਆ। ਥਾਣਾ ਮੈਟਿਆਣਾ ਦੀ ਪੁਲਿਸ ਨੇ ਲਾਸ਼ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦੂਜੇ ਪਾਸੇ ਵਾੜੇ 'ਚ ਬੱਝੇ ਦਰਜਨ ਦੇ ਕਰੀਬ ਪਸ਼ੂ ਵੀ ਭੇਤ ਭਰੇ ਹਾਲਾਤ ਵਿੱਚ ਲਾਪਤਾ ਹਨ। ਪ੍ਰਾਪਤ ਜਾਣਕਾਰੀ ਅਨੁਸਾਰ ਸਿਵਲ ਹਸਪਤਾਲ ਵਿੱਚ ਜੇਰੇ ਇਲਾਜ ਹਰੀਆ ਬਾਬਾ 70 ਸਾਲ ਦੇ ਕਰੀਬ ਉਮਰ, ਪੁਲਿਸ ਨੂੰ ਉਸਨੇ ਬਿਆਨ ਦਿੱਤੇ ਹਨ ਕਿ ਉਹ ਸੁਖਵਿੰਦਰ ਸਿੰਘ ਪੁੱਤਰ ਸੁਖਦੇਵ ਸਿੰਘ ਵਾਸੀ ਸਹਾਰੀ ਕੋਲ ਪਿਛਲੇ 15 ਸਾਲਾਂ ਤੋਂ ਰਹਿ ਰਿਹਾ ਹੈ। ਉਸਨੇ ਦੱਸਿਆ ਕਿ ਬੀਤੀ ਰਾਤ ਤੋਂ ਉਹ ਸੁਖਵਿੰਦਰ ਸਿੰਘ ਦੇ ਨਾਲ ਹੀ ਪਿੰਡ ਦੇ ਬਾਹਰ-ਬਾਹਰ 200 ਮੀਟਰ ਤੇ ਬਣੇ ਆਪਣੇ ਪਸ਼ੂਆਂ ਦੇ ਵਾੜੇ ਵਿੱਚ ਸੌਣ ਆ ਗਏ। ਉਸਨੇ ਦੱਸਿਆ ਕਿ 11:30 ਵਜੇ ਦੇ ਕਰੀਬ 4-5 ਦੇ ਕਰੀਬ ਵਿਅਕਤੀ ਅਚਾਨਕ ਉਹਨਾਂ ਦੇ ਵਾੜੇ ਵਿੱਚ ਆ ਗਏ। ਆਉਂਦੇ ਹੀ ਉਹਨਾਂ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਉਸਨੇ ਅੱਗੇ ਦੱਸਿਆ ਕਿ ਉਸ ਦੇ ਵੀ ਸਿਰ ਵਿੱਚ ਕੁਝ ਸੱਟਾਂ ਉਹਨਾਂ ਵੱਲੋਂ ਮਾਰੀਆਂ ਗਈਆਂ, ਜਿਸ ਕਾਰਨ ਉਸ ਦਾ ਸਿਰ ਲਹੂ ਲੁਹਾਨ ਹੋ ਗਿਆ। ਉਸਨੇ ਦੱਸਿਆ ਕਿ ਕਿਸੇ ਤਰ੍ਹਾਂ ਉਹ ਉੱਥੋਂ ਨਿਕਲ ਕੇ ਭੱਜ ਗਿਆ, ਪਰ ਜਦੋਂ ਉਸਨੇ ਘਰ ਜਾ ਕੇ ਪਰਿਵਾਰਕ ਮੈਂਬਰਾਂ ਨੂੰ ਦੱਸਿਆ ਤਾਂ ਉਹਨਾਂ ਨੇ ਮੌਕੇ ਤੇ ਆ ਕੇ ਦੇਖਿਆ ਤਾਂ ਸੁਖਵਿੰਦਰ ਸਿੰਘ ਦੀ ਬੁਰੀ ਤਰ੍ਹਾਂ ਨਾਲ ਕੁੱਟਮਾਰ ਕਰਕੇ ਉਸ ਦਾ ਕਤਲ ਕਰ ਦਿੱਤਾ ਗਿਆ ਸੀ ਅਤੇ ਉਸ ਦੇ ਹੱਥ ਪੈਰ ਮੰਜੇ ਨਾਲ ਬੰਨੇ ਹੋਏ ਸਨ। ਹੋਰ ਇਸ ਬਾਬਤ ਕੀ ਕੋਈ ਜਾਣਕਾਰੀ ਹੈ, ਉਹ ਤੁਹਾਨੂੰ ਸੁਣਾਉਂਦੇ ਹਾਂ।
ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਾਮ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਮੇਰਾ ਸਾਰੀ ਪਿੰਡ ਜੀ।
ਤੇ ਜਿਹੜਾ ਡੈਥ ਹੋਈ ਹੈ, ਕੀ ਲੱਗਦਾ ਤੁਹਾਡਾ?
ਤੇ ਮੇਰਾ ਭਤੀਜਾ ਹੀ ਲੱਗਦਾ ਸੀਗਾ।
ਠੀਕ ਹੈ ਅੰਕਲ ਜੀ, ਕੀ ਗੱਲਬਾਤ ਹੋਈ ਸੀ, ਕਿੱਦਾਂ ਮੌਤ ਹੋਈ ਇਹਨਾਂ ਦੀ?
ਤੇ ਇਹ ਮੌਤ ਜਿੱਦਾਂ ਹੀ ਹੁਣ ਬਾਕੀ ਤਾਂ ਹੁਣ ਸਾਰਾ ਇਨਵੈਸਟੀਗੇਸ਼ਨ ਦਾ ਮਾਮਲਾ ਜੀ। ਤੇ ਜਿੱਦਾਂ ਜਿੱਦਾਂ ਰਾਤ ਜਿੰਨਾ ਕੁ ਸਾਨੂੰ ਪਤਾ ਲੱਗਿਆ, ਰਾਤ ਜਿੱਦਾਂ 12-1 ਵਜੇ ਫੋਨ ਆਇਆ, ਸਾਢੇ ਕੁ ਬਾਰਾਂ ਪੌਣੇ ਕੁ ਇੱਕ ਵਜੇ ਲਾਗੇ ਲਾਗੇ, ਤਾਂ ਉਹ ਉਸ ਵੇਲੇ ਜਿੱਦਾਂ ਘਰ ਦੇ ਫਟਾਫਟ ਨੱਠ ਕੇ ਗਏ ਜਾਂਦੇ, ਅਸੀਂ ਇਹ ਦੇਖਿਆ ਹੋਵੇ ਬੰਦੇ ਨੂੰ ਬੁਰੀ ਤਰ੍ਹਾਂ ਬੰਨਿਆ ਹੋਇਆ ਸੀ, ਸਿਰ ਵੱਢਿਆ ਹੋਇਆ ਸੀਗਾ, ਤਕਰੀਬਨ ਕਾਫੀ ਜ਼ਿਆਦਾ ਮਤਲਬ ਹੈ ਨਾ ਫੱਟ ਲੱਗੇ ਹੋਏ ਸੀਗੇ। ਤਾਂ ਬਾਕੀ ਸਿਰ 'ਚ ਬਹੁਤ ਸੱਟਾਂ ਮਾਰੀਆਂ, ਬਾਕੀ ਚਾਰ ਪੰਜ ਪਸ਼ੂ ਮੱਝਾਂ ਵੀ ਖੋਲ ਨਹੀਂ ਹੈਗੀਆਂ ਸਵੇਰੇ ਜੋ ਦੇਖਿਆ ਤਾਂ। ਤੇ ਬਾਕੀ ਤੁਹਾਨੂੰ ਦੇਖੋ ਇਹ ਇਨਵੈਸਟੀਗੇਸ਼ਨ ਦਾ ਮਾਮਲਾ।
ਇਹ ਕਿ ਲੁੱਟ ਖੋਹ ਕਰਕੇ ਹੋਇਆ ਕਤਲ ਇਹ ਜਿੱਦਾਂ ਪਸ਼ੂ ਵੀ ਲੈ ਗਏ ਚੋਰੀ ਕਰਕੇ?
ਇਹ ਹੁਣ ਦੇਖੋ ਪੂਰਾ ਅਸੀਂ ਹੁਣ ਹਰ ਤਰ੍ਹਾਂ ਦੀ ਸ਼ੱਕ ਦੌੜਦੀ ਹੈਗੀ ਹੈ ਜੀ। ਹੁਣ ਬਾਕੀ ਤਾਂ ਹੁਣ ਇਨਵੈਸਟੀਗੇਸ਼ਨ ਕਰਕੇ ਪਤਾ ਲਗਾਊਗੀ ਪੁਲਿਸ ਕੀ ਕਰਦੀ ਹੈਗੀ।
ਕਿੰਨੀ ਉਮਰ ਸੀਗੀ ਇਹਨਾਂ ਦੀ ਜੀ, ਕੁਛ ਪਤਾ?
ਉਮਰ ਕੋਈ ਹੋ ਗਈ 42-43 ਕੁ ਸਾਲ ਦੇ ਤੱਕ ਸ਼ਾਇਦ।
ਫੈਮਿਲੀ 'ਚ ਕੌਣ ਕੌਣ ਆ ਜੀ?
ਫੈਮਿਲੀ 'ਚ ਇੱਕ ਇਹਦੀ ਵਾਈਫ ਹੈਗੀ ਆ, ਇੱਕ ਇਹਦੀ ਬੇਟੀ ਹੈਗੀ ਆ ਤੇ ਇੱਕ ਇਹਦਾ ਬੇਟਾ ਹੈਗਾ ਜੀ।
ਛੋਟੇ ਆ ਉਹ ਵੀ ਬੱਚੇ ਜੀ?
ਉਹ ਛੋਟੇ ਆ, ਕੋਈ 20 ਕੁ ਸਾਲ ਦਾ, ਇੱਕ ਹੈਗਾ ਜੀ ਕੋਈ 16-17 ਕੁ ਸਾਲ ਦਾ ਜੀ।
ਕਾਰੋਬਾਰ ਕੀ ਕਰਦੇ ਸੀਗੇ?
ਕਾਰੋਬਾਰ ਆਪਣਾ ਬਸ ਥੋੜ੍ਹਾ ਜਿਹਾ ਖੇਤੀ ਦਾ ਜੀ, ਤੇ ਬਾਕੀ ਇਹ ਪਸ਼ੂ ਪਾ ਸੀਗੇ, ਉਹਦਾ ਦੁੱਧ ਦੁੱਧ ਪਾ ਕੇ ਆਪਣਾ ਗੁਜ਼ਾਰਾ ਕਰਦੇ ਸੀਗੇ ਨਾ।
ਇੱਕ ਸਾਧ ਬਾਬਾ ਵੀ ਜ਼ਖਮੀ ਹੋਏ ਆ, ਉਹ ਵੀ ਉੱਥੇ ਰਹਿੰਦੇ ਸੀ ਹਵੇਲੀ ਦੇ?
ਹਾਂਜੀ, ਉਹ ਵੀ ਨਾਲ ਸੀਗੇ, ਜਿੱਦਾਂ ਅਸੀਂ ਕਾਫੀ ਦੇਰ ਤੋਂ ਇਹਨਾਂ ਨਾਲ ਰਹਿ ਰਿਹਾ ਸੀ, ਪੱਠੇ ਦੱਥੇ ਨਾਲ ਪਾਉਂਦਾ ਹੁੰਦਾ ਸੀ ਤੇ ਨਾਲੇ 10 11 ਸਾਲ ਤੋਂ ਨਾਲ ਹੈਗਾ ਜੀ। ਤੇ ਉਹ ਵੀ ਨਾਲ ਹੀ ਲੰਮਾ ਪਿਆ ਹੋਇਆ ਸੀਗਾ ਤੇ ਉਹ ਦੋਹਾਂ ਦੇ ਰਾਤ ਨੂੰ ਦੋਹਾਂ ਦੇ ਅਟੈਕ ਕੀਤਾ ਤੇ ਰਾਤ ਨੂੰ ਬਾਬੇ ਦੇ ਵੀ ਜਦੋਂ ਜ਼ਿਆਦਾ ਸੱਟਾਂ, ਪਤਾ ਨਹੀਂ ਕਿਸ ਤਰ੍ਹਾਂ ਪਰਮਾਤਮਾ ਨੇ ਕਹਿ ਲਓ ਬਹਾਨਾ ਬਣਾਇਆ ਕੋਈ, ਤੇ ਉਹ ਥੋੜ੍ਹਾ ਬਚ ਕੇ ਵਿੱਚੋਂ ਆ ਕੇ ਉਹਨੇ ਘਰ ਆ ਕੇ ਖਬਰ ਦਿੱਤੀ ਤਾਂ ਸਾਨੂੰ ਰਾਤ ਤਾਂ ਸਾਨੂੰ ਪਤਾ ਲੱਗਾ ਹਨਾ।
ਕਿਆ ਨਾਮ ਸੀਗਾ ਜਿਹਨਾਂ ਦੀ ਡੈਥ ਹੋਈ?
ਇਹ ਹੈਗਾ ਸੁਖਵਿੰਦਰ ਸਿੰਘ ਜੀ, ਮੁੰਡੇ ਦਾ ਨਾਮ ਸੁਖਵਿੰਦਰ ਸਿੰਘ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਪੁਲਿਸ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ, ਇਨਸਾਫ ਚਾਹੀਦਾ ਜੀ ਸਾਨੂੰ ਨਾ, ਇਨਸਾਫ ਮਿਲਣਾ ਚਾਹੀਦਾ। ਤਾਂ
ਤੇ ਕਿਸੇ ਤੇ ਸ਼ੱਕ ਵਗੈਰਾ ਵੀ ਹੈ ਫੈਮਿਲੀ ਨੂੰ ਅੰਕਲ ਜੀ?
ਸ਼ੱਕ ਦੇਖੋ ਜੀ, ਬਾਕੀ ਜਿੱਦਾਂ ਨਾ ਥੋੜ੍ਹੀ ਸੀਗੀ ਘਰ 'ਚ ਉਹਦੇ ਭਰਾ ਨਾਲ ਮਾਮੇ ਨਾਲ ਜਿੱਦਾਂ, ਤੇ ਉੱਤੇ ਥੋੜ੍ਹੀ ਸ਼ੱਕ ਸੀਗੀ ਹੋ ਰਹੀ, ਤੇ ਬਾਕੀ ਹੁਣ ਪੁਲਿਸ ਪ੍ਰਸ਼ਾਸਨ ਜਿਹੜਾ ਹੈਗਾ ਆ ਉਹਦੀ ਤਹਿ ਤੱਕ ਜਾ ਕੇ ਪਰਿਵਾਰ ਨੂੰ ਇਨਸਾਫ ਦਿਵਾਵੇ ਜੀ। ਹਾਂ, ਹਾਂਜੀ, ਇਹੀ ਸਾਡੀ ਮੰਗ ਹੈ ਜੀ।
ਠੀਕ ਹੈ।
ਉਹ ਤਾਂ ਪਸ਼ੂਆਂ ਨੂੰ ਖੋਲ੍ਹਣ ਦਾ ਮਾਮਲਾ ਆ, ਪਸ਼ੂ ਚੋਰੀ ਦਾ ਹੀ ਆ।
ਹਾਂਜੀ, ਹਾਂ, ਬਾਕੀ ਹਾਂ, ਹਾਂਜੀ ਹਾਂਜੀ।
ਜੀ।
ਸਵੇਰੇ ਸਾਹਮਣੇ ਆਇਆ ਤੇ ਇਹ ਵੀ ਲੱਗਾ, ਪਤਾ ਲੱਗਾ ਵੀ ਉੱਥੋਂ ਪਸ਼ੂ ਵੀ ਚੋਰੀ ਕੀਤੇ ਗਏ ਸਾਰੇ।
ਹਾਂਜੀ, ਜਿਹੜਾ ਪ੍ਰਾਈਮਾ ਫੇਸਾਈ ਜਿਹੜਾ ਇੱਕ ਇਨਸੀਡੈਂਟ ਰਿਪੋਰਟ ਹੋਇਆ ਹੈਗਾ, ਜਿਹਦੇ ਵਿੱਚ ਸਾਰੀ ਪਿੰਡ 'ਚ ਮੇਟੀਆਣਾ ਪੁਲਿਸ ਸਟੇਸ਼ਨ 'ਚ ਇੱਕ ਆਪਾਂ ਕਹਿ ਸਕਦੇ ਹਾਂ ਡੇਅਰੀ ਓਨਰ ਦੀ ਜਿਹੜੀ ਹੈਗੀ ਜਿਹੜਾ ਦਾ ਮਰਡਰ ਕੀਤਾ ਗਿਆ ਤੇ ਇਹਦੇ ਵਿੱਚ ਤੇ ਨਾਲ ਦਾ ਇੱਕ ਬੰਦਾ ਜਿਹੜਾ ਹੈਗਾ ਉਹਨੂੰ ਇੰਜਰਡ ਕੀਤਾ ਗਿਆ। ਇਹਦੇ ਵਿੱਚ ਹਾਲ ਤੱਕ ਦੀ ਇਨਵੈਸਟੀਗੇਸ਼ਨ ਤੇ ਆਪਾਂ ਕਹਿ ਸਕਦੇ ਹੈਗੇ ਕਿ ਕਿਉਂਕਿ ਉੱਥੇ ਕੁਝ ਚਾਰ ਪੰਜ ਪਸ਼ੂ ਵੀ ਜਿਹੜੇ ਹੈਗੇ ਮਿਸਿੰਗ ਰਿਪੋਰਟ ਕੀਤੇ ਜਾ ਰਹੇ ਹੈਗੇ, ਤੇ ਸਾਡੀ ਵੀ ਹੁਣ ਤੱਕ ਦੀ ਜਿਹੜੀ ਇਨਵੈਸਟੀਗੇਸ਼ਨ ਹੈਗੀ ਉਹ ਇਸ ਵੱਲ ਇਸ਼ਾਰਾ ਕਰਦੀ ਹੈਗੀ ਕਿ ਕੋਈ ਕੈਟਲ ਥੀਵਸ ਨੇ ਜਿਹੜਾ ਹੈਗਾ ਉਹ ਉੱਥੇ ਉਹ ਥੈਫਟ ਦੇ ਦੌਰਾਨ ਜਿਹੜਾ ਹੈਗਾ ਉਹਨਾਂ ਨੇ ਉਸ ਚੀਜ਼ ਨੂੰ ਵਾਰਦਾਤ ਨੂੰ ਅੰਜਾਮ ਦਿੱਤਾ ਹੈਗਾ। ਬਟ ਜਦੋਂ ਤੱਕ ਕਿ ਸਾਰਾ ਅਸੀਂ ਟਰੇਸ ਨਹੀਂ ਕਰ ਲੈਂਦੇ, ਅਸੀਂ ਕੰਕਰੀਟ ਕੁਝ ਨਹੀਂ ਕਹਿ ਸਕਦੇ ਹੈਗੇ। ਸਾਡੀ ਟੀਮ ਲੱਗੀ ਵੀ ਹੈਗੀ, FIR ਦਰਜ ਕਰ ਲਿੱਤਾ ਗਿਆ ਹੈਗਾ ਤੇ ਇਸ ਕੇਸ ਨੂੰ ਜਲਦੀ ਟਰੇਸ ਕਰਕੇ ਤੁਹਾਡੇ ਨਾਲ ਸਾਂਝਾ ਕਰਾਂਗੇ।
ਸਰ ਇੱਕ ਆਇਆ ਸੀ,
ਉਹ ਹਾਲੇ ਅੰਡਰ ਟ੍ਰੀਟਮੈਂਟ ਹੈਗਾ ਜੀ।
ਸਰ ਇੱਕ ਪਤਾ ਲੱਗਿਆ ਹੈ ਕਿ ਇਹਨਾਂ ਦੇ ਕੋਈ ਪਰਿਵਾਰਕ ਥੋੜਾ ਵਿਵਾਦ ਵੀ ਚੱਲ ਰਿਹਾ ਸੀ, ਜਿਹਦੇ ਨੂੰ ਵੀ ਪੁਲਿਸ ਵੱਲੋਂ ਰਾਉਂਡ ਅਪ ਕੀਤਾ ਗਿਆ ਸੀ, ਜਿਹੜਾ ਮ੍ਰਿਤਕ ਹੈ।
ਨਹੀਂ, ਉਹ ਤਾਂ ਦੇਖੋ ਇਨਵੈਸਟੀਗੇਸ਼ਨ ਤੋਂ ਅਸੀਂ ਸਾਰੀ ਕਰਾਂਗੇ ਹੀ ਹਰ ਤਰੀਕੇ ਦੇ ਐਂਗਲ ਨੂੰ ਐਕਸਪਲੋਰ ਕਰਨ ਵਾਸਤੇ, ਤੇ ਉਹ ਅਸੀਂ ਕਰ ਰਹੇ ਹੈਗੇ। ਤੇ ਹਾਂ, ਹੁਣ ਕਿਉਂਕਿ ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਇਨੀਸ਼ੀਅਲੀ ਚਾਰ ਪੰਜ ਪਸ਼ੂ ਵੀ ਉੱਥੋਂ ਮਿਸਿੰਗ ਹੈਗੇ, ਤੇ ਮੇਬੀ ਉਹ ਪਾਰਟ ਆਫ ਕਨਸਪੀਰੇਸੀ ਹੋ ਸਕਦਾ, ਮੇਬੀ ਉਹ ਪਾਰਟ ਆਫ ਕ੍ਰਾਈਮ ਹੋ ਸਕਦਾ।
ਸਰ, ਉਹ ਰੱਸੀਆਂ ਨਾਲ ਬੰਨ੍ਹਿਆ ਸੀ?
ਹਾਂਜੀ, ਰੱਸੀਆਂ ਨਾਲ ਉਹਨੂੰ ਬੰਨਿਆ ਗਿਆ ਹੈਗਾ ਉੱਥੇ, ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉਹ ਜਦੋਂ ਫੈਮਿਲੀ ਉੱਥੋਂ ਤੱਕ ਪਹੁੰਚੀ ਹੈਗੀ ਤਾਂ ਉਹ he was found dead there. ਤੋ ਇਸ ਨੂੰ ਬੜਾ ਸੀਰੀਅਸਲੀ ਜਿਹੜਾ ਹੈਗਾ ਸਾਡੀ ਟੀਮ ਇਨਵੈਸਟੀਗੇਟ ਕਰ ਰਹੀ ਹੈਗੀ। ਸਾਡੇ ਇੱਕ ਐਸਪੀ ਸਾਹਿਬ ਤੇ ਡੀਐਸਪੀ ਸਾਹਿਬ, ਐਸਐਚਓ ਉਸ ਮੌਕੇ ਤੇ ਕਰ ਰਹੇ ਹੈਗੇ, ਬਾਕੀ ਵੀ ਸਾਰੀ ਟੀਮ ਸਾਡੀ ਲੱਗੀ ਵੀ ਹੈਗੀ।